VOTING ਹੋਈ ਜੀ ਦੋ ਹਜ਼ਾਰ ਅੱਠ ਵਿੱਚ। ਕਹਿੰਦੇ ਆ ਵੀ ਜਦੋਂ ਰਾਜਾ ਵੜਿੰਗ ਨੇ ਸਪੀਚ ਦਿੱਤੀ ਹੈ ਤੇ ਉਹਨੇ ਐਡੀ ਅਗਰੈਸਿਵ, ਐਡੀ ਤਗੜੀ ਸਪੀਚ ਜਾਂ ਭਾਸ਼ਣ ਜ਼ਬਰਦਸਤ ਦਿੱਤਾ ਕਿ ਉਹ ਜਿਹੜੇ ਉੱਥੇ ਵੋਟਰ ਸੀਗੇ ਆਏ ਉਹਨਾਂ ਦੇ ਦੂਜੀ ਧਿਰ ਦੇ ਵੀ, ਉਹ ਵੀ ਬੜੇ ਮੁਤਾਸਰ ਹੋਏ ਤੇ ਉਹਨਾਂ ਦੀ ਸਪੀਚ ਤੋਂ ਉਹਨਾਂ ਦੇ ਪ੍ਰਭਾਵ ਚ ਆ ਗਏ ਤੇ ਉਹਨਾਂ ਨੇ ਮਨ ਬਣਾ ਲਿਆ ਵੀ ਇਹ ਵੋਟਾਂ ਜਿਹੜੀਆਂ ਨੇ ਉਹ ਇਹ ਆਪਣਾ ਰਾਜੇ ਵੜਿੰਗ ਨੂੰ ਪਾਉਣੀਆਂ। ਜਦੋਂ ਦੋ ਤਿੰਨ ਘੰਟੇ ਬਾਅਦ VOTING ਹੋਈ ਤੇ ਰਾਜਾ ਵੜਿੰਗ ਹੁਰੀ ਉਹ ਪਹਿਲੀ ਮਾਲੀ ਜਿਹੜੀ ਸੀ ਉਹ ਹਾਰ ਗਏ ਤੇ ਬਿੱਟੂ ਰਵਨੀਤ ਨੇ ਉਹਦੀ ਧੌਣ ਤੇ ਗੋਡਾ ਰੱਖ ਕੇ ਤੇ ਘੋਗੇ ਉਹਦੇ ਚਿੱਤ ਕਰਤੇ ਤੇ ਉਹਨਾਂ ਜਿੱਤ। ਉਹ ਭਾਜੀ ਹੁਣ ਰਾਜਾ ਵੜਿੰਗ ਲੁਧਿਆਣੇ ਵਿੱਚ ਮੋੜੂ ਜਾਂ ਫੇਰ ਬਿੱਟੂ ਉਹਨੂੰ ਹਰਾ ਦੂ।
Vishav T V ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ, ਔਰ ਅੱਜ ਇੱਕ ਵਾਰੀ ਫੇਰ ਸਾਡੇ ਨਾਲ ਨੇ ਸੈਂਡੀ ਗਿੱਲ ਜੀ ਤੇ ਗੱਲ ਕਰਨ ਜਾ ਰਹੇ ਹਾਂ ਇੱਕ ਬਹੁਤ ਹੀ ਦਿਲਚਸਪ ਮੁਕਾਬਲੇ ਦੀ। ਬੜਾ ਕੰਟੈਸਟਡ ਪੋਜੀਸ਼ਨ ਬਣੀ ਪਈ ਆ ਲੁਧਿਆਣੇ ਵਾਲੀ ਸੀਟ ਤੇ, ਕਿਉਂਕਿ ਉੱਥੇ ਇੱਕ ਪਾਸੇ ਆ ਰਵਨੀਤ ਸਿੰਘ ਬਿੱਟੂ ਜੋ ਕਿ ਟਕਸਾਲੀ ਕਾਂਗਰਸੀ ਪਰਿਵਾਰ ਦੇ ਵਿੱਚੋਂ ਸੀ, ਜਿਹੜੇ ਕਿ ਉਹ ਕਾਂਗਰਸ ਨੂੰ ਛੱਡ ਕੇ ਤੇ ਬੀਜੇਪੀ 'ਚ ਸ਼ਾਮਲ ਹੋ ਗਏ ਨੇ, ਤੇ ਦੂਸਰੇ ਪਾਸੇ ਨੇ ਰਾਜਾ ਵੜਿੰਗ, ਉਹ ਵੀ ਨੌਜਵਾਨ ਆਗੂ ਆ। ਔਰ ਗੱਲ ਕਰਦੇ ਆ ਸੈਂਡੀ ਜੀ ਨਾਲ ਕਿ ਸੈਂਡੀ ਜੀ, ਪਤਾ ਲੱਗਾ ਕਿ ਇਸ ਤੋਂ ਪਹਿਲਾਂ ਵੀ ਇੱਕ ਵਾਰੀ ਇਹਨਾਂ ਦੀ ਟੱਕਰ ਹੋ ਚੁੱਕੀ ਆ ਆਪੋ 'ਚ, ਤੇ ਜਰਾ ਦੱਸੋ ਹਾਂ, ਕੱਢ ਕੇ ਆਪਣੀ ਪਟਾਰੀ ਚੋਂ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰੀਏ ਵੀ ਦਰਸ਼ਕ ਵੀ ਸੁਣ ਕੇ ਮੇਰੀ ਗੱਲ ਹੈਰਾਨ ਹੋ ਗਏ ਹੋਣਗੇ ਵੀ ਇਹਨਾਂ ਦੀ ਪਹਿਲਾਂ ਕਿਹੜੇ ਵੇਲੇ ਟੱਕਰ ਹੋਈ ਆ, ਤੇ ਜਰਾ ਦੱਸੋ ਹਾਂ ਦਰਸ਼ਕਾਂ ਸਾਡਿਆਂ ਨੂੰ ਵੀ ਕਿਹੜੀ ਟੱਕਰ ਹੋਈ ਤੇ ਕਦੋਂ ਹੋਈ ਸੀ।
ਪੱਖੋਕੇ ਜੀ, ਇਹ ਬੜੀ ਦਿਲਚਸਪ ਟੱਕਰ ਆ। ਇਹੀ ਸਾਡੇ ਸੂਤਰਾਂ ਨੇ ਵਾਕਿਆ ਹੀ ਪੁਰਾਣੀ ਪਟਾਰੀ, ਪੰਦਰਾਂ ਵੀਹ ਸਾਲ ਪੁਰਾਣੀ ਗੱਲ ਅਸੀਂ ਕੱਢ ਕੇ ਦਰਸ਼ਕਾਂ ਅੱਗੇ ਰੱਖ ਰਹੇ ਹਾਂ, ਕਿਉਂਕਿ ਜਦੋਂ ਇਲੈਕਸ਼ਨ ਹੁੰਦੀ ਹੈ ਨਾ, ਬੜੀ ਉਤਸੁਕਤਾ ਹੁੰਦੀ ਹੈ ਸਾਰਿਆਂ ਸਰੋਤਿਆਂ 'ਚ, ਦਰਸ਼ਕਾਂ 'ਚ, ਵੋਟਰਾਂ 'ਚ ਵੀ ਜਿਹੜਾ ਜਿਹੜਾ ਉਮੀਦਵਾਰ ਆ ਉਹਦੇ ਬਾਰੇ ਕੁਝ ਦਿਲਚਸਪ ਵਣਗੀਆਂ ਜਿਹੜੀਆਂ ਉਹ ਸਾਹਮਣੇ ਆਉਣ ਤੇ ਉਹਦੇ ਹਿਸਾਬ ਨਾਲ ਹੀ ਉਹ ਫਿਰ ਨਾਪਤੋਲ ਕਰਦੇ ਆ ਕਿ ਕਿਹੜਾ ਉਮੀਦਵਾਰ ਭਾਰਾ ਤੇ ਕਿਹੜਾ ਹੌਲਾ। ਠੀਕ ਹੈ, ਇਹ ਕਿੱਸਾ ਜੀ ਵਾਕਿਆ ਹੈਗਾ ਵਾ ਦੋ ਹਜ਼ਾਰ ਅੱਠ ਦਾ ਕਰੀਬ ਕਰੀਬ।
ਅੱਛਾ ਜੀ।
ਅੰਮ੍ਰਿਤਸਰ ਸ਼ਹਿਰ ਦੀ ਗੱਲ ਹੈ। ਅੰਮ੍ਰਿਤਸਰ ਸ਼ਹਿਰ ਵਿੱਚ ਉਸ ਵੇਲੇ ਪੰਜਾਬ ਦੀ ਜਿਹੜੀ ਯੂਥ ਕਾਂਗਰਸ ਦੀ ਪਹਿਲੀ ਚੋਣ ਹੋਣੀ ਸੀ ਪ੍ਰਧਾਨਗੀ ਦੀ, ਤੇ ਸਟੇਟ ਦੀ ਪ੍ਰਧਾਨਗੀ ਦੀ ਚੋਣ ਸੀ, ਤੇ ਉਹਦੇ ਵਿੱਚ ਇੱਕ ਬੰਨੇ ਰਾਜਾ ਵੜਿੰਗ ਜੀ ਖੜੇ ਸੀ, ਇੱਕ ਬੰਨੇ ਰਵਨੀਤ ਬਿੱਟੂ ਜੀ ਖੜੇ ਸੀ।
ਪ੍ਰਧਾਨਗੀ ਦੀ,
ਇਹ ਦੋਵੇਂ ਮੁਕਾਬਲੇ ਵਿੱਚ ਸਨ ਤੇ ਮਾਲੀ ਦੀ ਕੁਸ਼ਤੀ ਦੀ ਪਹਿਲੀ ਲੜਾਈ ਸੀ।
ਆਮ ਤੌਰ ਤੇ ਤੇ ਵੈਸੇ ਨਾਮਜ਼ਦਗੀ ਕਰ ਦਿੱਤੇ ਜਾਂਦੇ ਆ ਜੀ, ਉੱਥੇ ਵੋਟਿੰਗ ਹੋਈ?
ਨਹੀਂ, ਉਦੋਂ ਉਦੋਂ ਇਹ ਪਹਿਲੀ, ਹਾਂ, ਦੋ ਹਜ਼ਾਰ ਅੱਠ ਵਿੱਚ ਪਹਿਲੀ ਵਾਰ ਸ਼ੁਰੂ ਹੋਇਆ ਸੀ।
ਅੱਛਾ।
ਤੇ ਉਦੋਂ ਇਹਨਾਂ ਨੇ ਵੋਟਾਂ ਪੈਣੀਆਂ ਸੀ ਜਿਹੜੀਆਂ ਡਿਸਟ੍ਰਿਕਟ ਵਾਈਜ਼ ਜਿਹੜੇ ਬਾਕੀ ਅਹੁਦੇਦਾਰ ਆ ਉਹਨਾਂ ਦੀਆਂ। ਮੁਕਾਬਲਾ ਬੜਾ ਜ਼ਬਰਦਸਤੀ ਤੇ ਪਹਿਲਾ ਮੁਕਾਬਲਾ ਸੀ, ਇਸ ਕਰਕੇ ਲੱਤਾਂ ਦੋਵਾਂ ਤਰ੍ਹਾਂ ਦੀਆਂ ਕੰਬਦੀਆਂ ਸੀ ਉਦੋਂ। ਠੀਕ ਆ, ਉੱਥੇ ਸਾਡੇ ਬੜੇ ਮਿੱਤਰ ਪਿਆਰੇ ਉਦੋਂ ਉਸ ਵਕਤ ਮੌਜੂਦ ਸਨ, ਉਹ ਕਹਿੰਦੇ ਵੀ ਲੱਤਾਂ ਵੀ ਕੰਬਦੀਆਂ ਤੇ ਹੱਥ ਵੀ ਕੰਬਦੇ ਸੀ ਕਿ ਪਹਿਲਾ ਮੁਕਾਬਲਾ ਤੇ ਭਲਵਾਨ ਜਿਹੜੇ ਨੇ ਉਹ ਦੋਵੇਂ ਤਗੜੇ ਨੇ ਤੇ ਪਤਾ ਨਹੀਂ ਕੀ ਬਣਨਾ, ਕਿੰਨੇ ਕਿਹਨੂੰ ਢਾਹ ਦੇਣਾ। ਤੇ ਉਦੋਂ ਜਦੋਂ ਉੱਥੇ VOTING ਹੋਈ ਜੀ ਦੋ ਹਜ਼ਾਰ ਅੱਠ ਵਿੱਚ, ਇਹ ਜਿੱਥੇ ਹੁਣ ਫੋਰਟਿਸ ਹਸਪਤਾਲ ਹੈ, ਉਦੋਂ ਇੱਥੇ ਕੁਝ ਨਹੀਂ ਹੁੰਦਾ, ਇਹਦੇ ਲਾਗੇ ਇੱਕੋ ਇੱਕ ਪੈਲਸ ਸੀ। ਉੱਥੇ ਜਿਹੜਾ ਪੈਲਸ ਦੇ ਵਿੱਚ ਇਹ ਗਹਿ ਗੱਚ ਮੁਕਾਬਲਾ ਜਿਹੜਾ ਹੋਇਆ, ਉੱਥੇ ਮੁਕਾਬਲੇ ਤੋਂ ਪਹਿਲਾਂ ਸਪੀਚ ਜਿਹੜੀ ਦਿੱਤੀ ਗਈ ਰਾਜਾ ਵੜਿੰਗ ਵੱਲੋਂ ਤੇ ਬਿੱਟੂ ਵੱਲੋਂ।
ਹੂੰ ਹੂੰ
ਕਹਿੰਦੇ ਆ ਵੀ ਜਦੋਂ ਰਾਜਾ ਵੜਿੰਗ ਨੇ ਸਪੀਚ ਦਿੱਤੀ ਹੈ ਤੇ ਉਹਨੇ ਐਡੀ ਅਗਰੈਸਿਵ, ਐਡੀ ਤਗੜੀ ਸਪੀਚ ਜਾਂ ਭਾਸ਼ਣ ਜ਼ਬਰਦਸਤ ਦਿੱਤਾ ਕਿ ਉਹ ਜਿਹੜੇ ਉੱਥੇ ਵੋਟਰ ਸੀਗੇ ਆਏ ਉਹਨਾਂ ਦੇ ਦੂਜੀ ਧਿਰ ਦੇ ਵੀ, ਉਹ ਵੀ ਬੜੇ ਮੁਤਾਸਰ ਹੋਏ ਤੇ ਉਹਨਾਂ ਦੀ ਸਪੀਚ ਤੋਂ ਉਹਨਾਂ ਦੇ ਪ੍ਰਭਾਵ 'ਚ ਆ ਗਏ ਤੇ ਉਹਨਾਂ ਨੇ ਮਨ ਬਣਾ ਲਿਆ ਵੀ ਇਹ ਵੋਟਾਂ ਜਿਹੜੀਆਂ ਨੇ ਉਹ ਇਹ ਆਪਣਾ ਰਾਜੇ ਵੜਿੰਗ ਨੂੰ ਪਾਉਣੀਆਂ।
ਹੂੰ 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 ਹੂੰ
ਇਹ ਗੱਲ ਦੀ ਜਿਹੜੀ ਭਿਣਕ ਸੀਗੀ ਉਹ ਬਿੱਟੂ ਦੇ ਬੰਦਿਆਂ ਨੂੰ ਲੱਗ ਗਈ ਤੇ ਉਹ ਉਹਨਾਂ ਉਹਨਾਂ ਕਿਹਾ ਵੀ ਜੇ ਇਦਾਂ ਹੋ ਗਿਆ ਤੇ ਅਸੀਂ ਤੇ ਮਾਰੇ ਜਾਵਾਂਗੇ।
ਅੱਛਾ। ਹੂੰ
ਉਹ ਫਿਰ ਉਹ ਤਾਂ ਵਿੱਚ ਇੱਕ ਹਿੰਦੂ ਚਿਹਰਾ ਸੀ, ਚਾਣਕੀ ਵੀ ਬੜੇ ਹੁੰਦੇ ਨੇ ਹਨਾ, ਉਹਨੇ ਉਹ ਮੁੰਡੇ ਨੇ ਬਿੱਟੂ ਨੂੰ ਹੋਰਾਂ ਨੂੰ ਸਲਾਹ ਦਿੱਤੀ ਵੀ ਤੁਸੀਂ ਇਦਾਂ ਕਰੋ, ਕੁਛ ਚਿਰ ਲਈ ਘੰਟਾ ਦੋ ਘੰਟੇ VOTING ਜਿਹੜੀ ਉਹ ਡਿਲੇ ਕਰ ਦਿਓ, ਉਨੇ ਚਿਰ ਨੂੰ ਖਾਣਾ ਪੀਣਾ ਇੱਧਰ ਉੱਧਰ ਦੂਜੇ ਤੇ ਜਾਂ ਜਿਹੜੇ ਸਾਰੇ ਮੁੰਡੇ ਨੇ ਵੋਟਰ ਨੇ ਉਹ ਗੱਲਾਂ 'ਚ ਲੱਗ ਜਾਣਗੇ ਤੇ ਚੇਤਾ ਭੁੱਲ ਜਾਏਗਾ ਤੇ ਗੱਲ ਤੁਹਾਡੇ ਇਹ ਤੁਹਾ ਉਹਦੀ ਜਿਹੜੀ ਸਪੀਚ ਹੈ ਜਿਹੜੀ ਦਿਮਾਗ 'ਚ ਵੜ ਗਈ ਉਹ ਨਿਕਲ ਜੇਗੀ।
ਹਾਂ ਹੂੰ
ਤੇ ਕੁਛ ਇਦਾਂ ਹੀ ਹੋਇਆ, ਜਦੋਂ ਦੋ ਤਿੰਨ ਘੰਟੇ ਬਾਅਦ VOTING ਹੋਈ ਤੇ ਰਾਜਾ ਵੜਿੰਗ ਹੁਰੀ ਉਹ ਪਹਿਲੀ ਮਾਲੀ ਜਿਹੜੀ ਸੀ ਉਹ ਹਾਰ ਗਏ ਤੇ ਬਿੱਟੂ ਰਵਨੀਤ ਨੇ ਉਹਦੀ ਧੌਣ ਤੇ ਗੋਡਾ ਰੱਖ ਕੇ ਤੇ ਘੋਗੇ ਉਹਦੇ ਚਿੱਤ ਕਰਤੇ ਤੇ ਉਹਨਾਂ ਜਿੱਤ ਲਈ।
ਹੂੰ
ਉਸ ਤੋਂ ਬਾਅਦ ਜਿਹੜਾ ਸੀਗਾ ਪਿਆਰੇ ਦਰਸ਼ਕੋ, ਭਾਵੇਂ ਰਾਜਾ ਵੜਿੰਗ ਪਹੁੰਚੇ ਨੇ ਇੰਡੀਆ ਦੀ ਪ੍ਰਧਾਨਗੀ ਤੱਕ ਤੇ ਬਿੱਟੂ ਪੰਜਾਬ ਤੱਕ ਹੀ ਸੀਮਿਤ ਰਹਿ ਗਏ, ਲੇਕਿਨ ਰਾਜੇ ਵੜਿੰਗ ਨੇ ਉਹ ਬਦਲਾ ਜਿਹੜਾ ਉਹ ਕਸ਼ਕ ਕਸਕ ਜਿਹੜੀ ਹੈ ਉਹ ਜਿਹੜੀ ਹੈ ਨਾ ਉਹ ਕਿਤੇ ਨਾ ਕਿਤੇ ਅੱਜ ਵੀ ਉਹਦੇ ਦਿਲ ਵਿੱਚ ਹੋਣੀ ਕਿ ਮੈਂ ਦੋ ਹਜ਼ਾਰ ਅੱਠ ਵਿੱਚ ਇਹ ਇਹਦੇ ਕੋ ਇਹ ਹਰਿਆ ਵਾਂ ਢਿਆ ਵਾਂ, ਉਹ ਉਹ ਨਹੀਂ ਜਾਣੀ, ਹੁਣ ਮੈਂ ਭਾਜੀ ਮੋੜਨੀ ਹੈ।
ਹੂੰ ਤੇ ਉਹ ਹੁਣ ਮੈਂ ਭਾਜੀ ਮੋੜਨੀ ਆ।
ਉਹ ਭਾਜੀ ਹੁਣ ਰਾਜਾ ਵੜਿੰਗ ਲੁਧਿਆਣੇ ਵਿੱਚ ਮੋੜੂ ਜਾਂ ਫੇਰ ਬਿੱਟੂ ਉਹਨੂੰ ਹਰਾ ਦੂ, ਇਹ ਤੇ ਚਾਰ ਜੂਨ ਨੂੰ ਪਤਾ ਲੱਗੇਗਾ ਜਦੋਂ ਨਤੀਜੇ ਸਾਹਮਣੇ ਆਉਣੇ।
ਵੇਖੋ ਜੀ, ਉੱਥੇ ਇਕੱਲਾ ਰਾਜਾ ਵੜਿੰਗ ਜਾਂ ਰਵਨੀਤ ਬਿੱਟੂ 'ਚ ਮੁਕਾਬਲਾ ਨਹੀਂ ਗਾ, ਉੱਥੇ ਰੂਲਿੰਗ ਪਾਰਟੀ ਦਾ ਵੀ ਕੈਂਡੀਡੇਟ ਆ, ਉੱਥੇ ਕੋਈ ਹੋਰ ਪਾਰਟੀ ਕੁਝ ਆਜ਼ਾਦ ਵੀ ਹੋਣਗੇ, ਤੇ ਫਿਰ ਵੀ ਸਮਾਂ ਦੱਸੂਗਾ ਕਿ ਊਠ ਕਿਸ ਕਰਵਟ ਬੈਠਦਾ।
ਬਿਲਕੁਲ,
ਸਾਡੀ ਨਜ਼ਰ ਲਗਾਤਾਰ ਬਣੀ ਰਹੇਗੀ ਜੀ। ਤੁਸੀਂ ਵੇਖਦੇ ਰਹਿਣਾ ਜੀ Vishav T V.
ਧੰਨਵਾਦ।